ਕੱਲ੍ਹ ਮੈਂ ਕੱਪੜੇ ਜੇ ਸੁੱਕਣੇ ਪਾਈ ਜਾਵਾਂ, ਇਧਰੋਂ ਆ ਗਏ ਰਿਸ਼ਤੇਦਾਰ, ਕਹਿੰਦੇ ਸਾਰੀ ਉਮਰ ਜਨਾਨੀ ਦੇ ਥੱਲੇ ਹੀ ਲੱਗਿਆ ਰਹੀਂ। ਮੈਂ ਕਿਹਾ ਕਾਹਨੂੰ ਰਿਸ਼ਤੇਦਾਰ ਆਏ ਆ, ਮੈਂ ਕਿਹਾ ਕਾਹਨੂੰ ਬੇਇੱਜ਼ਤੀ ਜੀ ਕਰਨੀ ਆ। ਇੰਨੇ ਵਿੱਚ ਉਹ ਜਦੋਂ ਬੈਠ ਕੇ ਚਾਹ ਚੂ ਪੀਣ ਲੱਗ ਗਏ, ਮੇਰਾ ਬਾਪੂ ਆ ਗਿਆ। ਕਹਿੰਦਾ ਮੁੰਡੇ ਕੀ ਕਰਦੇ ਆ? ਉਹ ਕਹਿੰਦੇ ਬਾਹਰਲੇ ਦੇਸ਼ ਸੈਟਲ ਆ, ਉੱਥੇ ਲੈਬੋਰਟਰੀ ਦਾ ਕੰਮ ਕਰਦੇ ਆ। ਮੇਰਾ ਬਾਪੂ ਕਹਿੰਦਾ ਉਹਨਾਂ ਨੂੰ ਰੱਬ ਤੱਕ ਤਰੱਕੀਆਂ ਬਖਸ਼ੇ। ਇਧਰੋਂ ਮੈਂ ਬੋਲਿਆ, ਮੈਂ ਬਾਪੂ ਮੈਂ ਇੱਥੇ ਇਹ ਕੰਮ ਕਰਦਾ, ਉਹ ਉੱਥੇ ਇਹ ਕੰਮ ਕਰਦਾ। ਕਹਿੰਦਾ ਤੂੰ ਕੀ ਕਰਦਾ, ਤੂੰ ਤਾਂ ਜਨਾਨੀ ਦੇ ਥੱਲੇ ਹੀ ਲੱਗਿਆ ਰਹਿਣਾ, ਕਹਿੰਦਾ ਮੇਰੀ ਬੇਇੱਜ਼ਤੀ ਕਰਾ ਦਿੰਨਾ ਗਾ। ਮੈਂ ਕਿਹਾ ਬਾਪੂ ਮੈਂ ਇੱਥੇ ਕਰਦਾ, ਉਹ ਉਹ ਕੰਮ ਬਾਹਰਲੇ ਦੇਸ਼ ਕਰਦੇ ਆ। ਬਾਪੂ ਕਹਿੰਦਾ ਤੂੰ ਕੀ ਕਰਦਾ? ਕਹਿੰਦਾ ਜਨਾਨੀ ਦੇ ਥੱਲੇ ਹੀ ਲੱਗਿਆ ਰਹਿਣਾ, ਉਹਦੇ ਕੱਪੜੇ ਸੁੱਕਣੇ ਪਾਈ ਜਾਂਦਾ ਰਹਿਣਾ। ਮੈਂ ਕਿਹਾ ਐਸੇ ਨੂੰ ਹੀ ਲੋਟਰੀ ਕਹਿੰਦੇ ਆ। ਮੈਂ ਕਿਹਾ ਉਹ ਉੱਥੇ ਪਾਉਂਦੇ ਆ, ਮੈਂ ਕਿਹਾ ਉੱਥੇ ਉਹ ਲੋਕਾਂ ਦੀਆਂ ਜਨਾਨੀਆਂ ਦੇ ਕੱਪੜੇ ਸੁੱਕਣੇ ਪਾਉਂਦੇ ਆ, ਮੈਂ ਇੱਥੇ ਆਪਦੀ ਦੇ। ਤੇ ਮੇਰਾ ਦਾਦਾ ਮੁੱਛਾਂ ਜੀਆਂ ਮੋੜ ਕੇ ਕਹਿੰਦਾ ਸ਼ੇਰਾ ਤੂੰ ਵਧੀਆ ਰਿਹਾ, ਪੱਚੀ ਲੱਖ ਰੁਪਈਆ ਤਾਂ ਨਹੀਂ ਲਵਾਇਆ, ਚੱਲ ਇੱਥੇ ਜਿਹੜਾ ਕੰਮ ਕਰੀ ਜਾਂਦਾ ਕਰੀ ਜਾਂਦਾ ਗਾ। ਰਿਸ਼ਤੇਦਾਰ ਜੇ ਨੀਵੀਂ ਜੀ ਪਾ ਕੇ ਬਹਿ ਗਏ। ਮੈਂ ਕਿਹਾ ਇਹਨਾਂ ਦਾ ਵੀ ਕਸੂਰ ਨੀਗਾ, ਜੇ ਇੱਥੇ ਮੰਨ ਲਾ ਲੋਟਰੀ ਦਾ ਕੰਮ ਕਰਦਾ, ਪਿੰਡ ਵਾਲਿਆਂ ਨੇ ਰਿਸ਼ਤੇ ਹੀ ਨਹੀਂ ਹੋਣ ਦੇਣਾ ਸੀ, ਐਂ ਕਹੀ ਜਾਂਦੇ ਵੀ ਇਹ ਤਾਂ ਧੋਬੀ ਆ ਮੁੰਡਾ, ਇਹਨਾਂ ਦਾ ਧੋਬੀ ਆ। ਮੈਂ ਕਿਹਾ ਜੇ ਉੱਥੇ ਕਰਦਾ, ਉੱਥੇ ਭੱਜ ਕੇ ਰਿਸ਼ਤਾ ਹੁੰਦਾਗਾ, ਮੁੰਡਾ ਨਾਲੇ ਬਾਹਰਲੇ ਦੇਸ਼ ਵੀ ਪੱਕਾ, ਨਾਲ ਲੋਟਰੀ ਦਾ ਕੰਮ ਕਰਦਾਗਾ, ਉੱਥੇ ਤਾਂ ਟੱਟੀਆਂ ਵੀ ਸਾਫ਼ ਕਰਦੇ ਆ, ਉਹਦੀ ਕਹਿੰਦੇ ਆ ਡੱਗ ਕਲੀਨਰ ਆ ਮੁੰਡਾ। ਪਰ ਜਦੋਂ ਇੱਥੇ ਕਹਿ ਦਈਏ ਵੀ ਮੁੰਡਾ ਡੱਗ ਸਾਫ਼ ਕਰਦਾਗਾ, ਉਹਦੀ ਪਿੰਡ ਵਾਲੇ ਭਾਨੀ ਮਾਰ ਦਿੰਦੇ ਆ, ਮੁੰਡਾ ਤਾਂ ਇਹਨਾਂ ਦਾ ਟੱਟੀਆਂ ਵਾਲੇ ਡੱਗ ਸਾਫ਼ ਕਰਦਾਗਾ, ਰਿਸ਼ਤਾ ਹੀ ਨਹੀਂ ਹੋਣ ਦਿੰਦੇ। ਇਹਦੇ ਲਈ ਲੋਕ ਬਾਹਰਲੇ ਦੇਸ਼ ਭੱਜਦੇ ਆ, ਇਹਨਾਂ ਦਾ ਵੀ ਵਿਚਾਰਿਆਂ ਦਾ ਕੋਈ ਕਸੂਰ ਨਹੀਂਗਾ।